ਅੱਜ ਆਪਾਂ ਤੁਹਾਨੂੰ ਲਟਕਣ ਵਾਲੀ ਡੋਰੀ ਸਿੱਧੀ ਕਰਨਾ ਦੱਸਾਂਗੇ ਜੀ। ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Mundi Boutique ਦੇ ਉੱਤੇ। ਔਰ ਇਹ ਵਾਲੀ ਕਟਿੰਗ ਕਰਨ ਦੇ ਲਈ ਇੱਕ ਮੈਂ ਸਕੁਏਅਰ ਪੀਸ ਨੂੰ ਐਵੇਂ ਤਿਕੋਣਾ ਕਟਿੰਗ ਕਰ ਲਿਆ। ਹੁਣ ਉਸ ਤੋਂ ਬਾਅਦ ਆਪਾਂ ਨੇ ਇੱਥੇ 1.5-1.5 ਇੰਚ ਦੀਆਂ ਪੱਟੀਆਂ ਕਟਿੰਗ ਕਰਨੀਆਂ। ਇਸ ਤੋਂ ਪਹਿਲਾਂ ਵੀ ਮੈਂ ਤੁਹਾਨੂੰ ਸਕੇਲ ਦੇ ਨਾਲ ਅਰੇਬਲੀਰ ਦੀ ਕਟਿੰਗ ਦੀ ਵੀਡੀਓ ਅਪਲੋਡ ਕੀਤੀ ਹੋਈ ਹੈ ਤੇ ਕਮੀਜ਼ ਦੇ ਉੱਤੇ ਲਾਉਣੀ ਵੀ ਦੱਸੀ ਹੋਈ ਹੈ ਲਾਈਨਿੰਗ ਵਾਲੇ ਤੇ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਜੋ ਪੱਟੀ ਦੀ ਚੌੜਾਈ ਹੈ ਉਹ 1.5 ਇੰਚ ਦੀ ਹੈ। ਹੁਣ ਆਪਾਂ ਨੇ ਇੱਥੇ ਕਾਫੀ ਸਾਰੀਆਂ ਪੱਟੀਆਂ ਕਟਿੰਗ ਕਰ ਲੈਣੀਆਂ। ਜਿੰਨੀ ਵੀ ਤੁਹਾਨੂੰ ਲਟਕਣ ਵਾਲੀ ਡੋਰੀ ਦੀ ਲੰਬਾਈ ਚਾਹੀਦੀ ਹੈ, ਉਨੀਆਂ ਤੁਸੀਂ ਪੱਟੀਆਂ ਕਟਿੰਗ ਕਰ ਲਿਓ। ਇਹ ਸਾਰਿਆਂ ਦੀ ਚੌੜਾਈ 1.5-1.5 ਇੰਚ ਹੈ। ਹੁਣ ਆਪਾਂ ਨੇ ਇਹਨੂੰ ਅਟੈਚ ਕਰ ਲੈਣਾ। ਇੱਥੇ ਮੈਂ ਜਸਟ ਸੈਂਪਲ ਤੁਹਾਡੇ ਵਾਸਤੇ ਬਣਾ ਰਹੀ ਹਾਂ। ਸਾਰਿਆਂ ਦੇ ਵਿੱਚ ਜੋੜ ਪਾ ਲੈਣਾ ਔਰ ਇਹ ਬਲੀਰ ਦਾ ਤਿਰਛਾ ਹਿੱਸਾ ਦੋਨੋਂ ਪੱਟੀਆਂ ਦਾ ਓਪੋਜ਼ਿਟ ਸਾਈਡ ਹੋਣਾ ਚਾਹੀਦਾ ਤੇ ਸਿੱਧੇ ਪਾਸੇ ਨਾਲ ਸਿੱਧਾ ਪਾਸਾ ਮਿਲਾਉਣਾ, ਇਹ ਚੀਜ਼ ਦਾ ਵੀ ਧਿਆਨ ਰੱਖਿਓ। ਜੇ ਤੁਸੀਂ ਮੇਰੇ ਚੈਨਲ Mundi Boutique ਦੇ ਉੱਤੇ ਪਹਿਲੀ ਵਾਰੀ ਆਏ ਹੋ, ਪਲੀਜ਼ ਮੇਰੇ ਚੈਨਲ ਤੇ ਵਿਜ਼ਿਟ ਕਰੋ, ਹੋਰ ਵੀਡੀਓਜ਼ ਦੇਖੋ। ਵੀਡੀਓਜ਼ ਵਧੀਆ ਲੱਗਣਗੀਆਂ ਤਾਂ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਿਓ। ਗੱਲਾਂ ਗੱਲਾਂ 'ਚ ਆਪਾਂ ਨੇ ਇੱਥੇ ਉਰੇ ਪੱਟੀ ਦੇ ਵਿੱਚ ਜੋੜ ਪਾ ਲਿਆ। ਹੁਣ ਇਸ ਤੇ ਲਾਵਾਂਗੇ ਜੀ ਸਿਲਾਈ। ਤੁਸੀਂ ਜਿੰਨੀ ਵੀ ਇਹ ਡੋਰੀ ਬਰੀਕ ਬਣਾਉਣਾ ਚਾਹੁੰਦੇ ਹੋ, ਉਸ ਦੇ ਅਕੋਰਡਿੰਗ ਹੀ ਇਹ ਸਿਲਾਈ ਲਾਇਓ। ਤੇ ਆਪਾਂ ਨੇ ਰੇਬਲੀ ਤੇ ਸਿਲਾਈ ਲਾ ਲਈ, ਤੁਸੀਂ ਦੇਖ ਸਕਦੇ ਹੋ। ਆਪਾਂ ਨੇ ਇੱਥੇ ਇੱਕ ਟੂਲ ਲਿਆ ਜੀ, ਇਹਨੂੰ ਕਹਿੰਦੇ ਆ loop Turner. ਇਹਦੇ ਨਾਲ ਆਪਾਂ ਜਿੰਨੀ ਮਰਜ਼ੀ ਬਰੀਕ ਆਪਣੇ ਕੋਲ ਲਟਕਣ ਵਾਲੀ ਡੋਰੀ ਹੋਵੇ, ਉਹਨੂੰ ਆਪਾਂ ਸਿੱਧਾ ਕਰ ਸਕਦੇ ਹਾਂ। ਇਹਦੇ ਉੱਤੇ ਇਦਾਂ ਇੱਕ ਲੌਕ ਲੱਗਿਆ ਵਾ ਹੁੰਦਾ ਉੱਪਰਲੀ ਸਾਈਡ, ਇਹਨੂੰ ਆਪਾਂ ਨੇ ਇਦਾਂ ਡੋਰੀ ਦੇ ਵਿੱਚ ਪਾਉਣਾ ਤੇ ਉੱਪਰਲੇ ਪਾਸੇ ਆ ਕੇ ਜਿਹੜਾ ਇਹ ਹੇਠਲਾ ਨੋਕ ਹੈ ਇਹਦੀ, ਉਹਦੇ ਵਿੱਚ ਆਪਾਂ ਨੇ ਇੱਦਾਂ ਕੱਪੜਾ ਫਸਾਉਣਾ ਤੇ ਫਿਰ ਉਹਨੂੰ ਉੱਪਰਲੇ ਪਾਸੇ ਐਵੇਂ ਮਿਲਾ ਦੇਣਾ। ਤੇ ਉਸ ਤੋਂ ਬਾਅਦ ਆਪਾਂ ਨੇ ਬੈਕ ਸਾਈਡ ਤੇ ਜਿਹੜਾ ਇਹ ਰਾਊਂਡ ਤੁਹਾਨੂੰ ਦਿੱਤਾ ਹੋਇਆ ਹੇਠਾਂ, ਇਹਨੂੰ ਫੜ ਕੇ ਇੱਦਾਂ ਇਹਦੇ ਵਿੱਚ ਅੰਗੂਠਾ ਪਾ ਲੈਣਾ ਤੇ ਇਹਨੂੰ ਆਪਾਂ ਨੇ ਇੱਦਾਂ ਖਿੱਚ ਲੈਣਾ। ਲਟਕਣ ਵਾਲੀ ਡੋਰੀ ਤੁਹਾਡੀ ਬਹੁਤ ਹੀ ਸੌਖੇ ਜਿਹੇ ਤਰੀਕੇ ਨਾਲ ਇਹ ਸਿੱਧੀ ਹੋ ਜੂਗੀ। ਤੁਹਾਨੂੰ ਅਲੱਗ ਤੋਂ ਕੁਛ ਵੀ ਕਰਨੇ ਦੀ ਲੋੜ ਨਹੀਂ ਹੈਗੀ। ਤੁਸੀਂ ਈਜ਼ੀਲੀ ਬਸ ਤੁਹਾਨੂੰ ਇਹ ਇੱਕ ਟੂਲ ਮੰਗਾਉਣਾ ਪੈਣਾ। ਤੁਸੀਂ ਆਫਲਾਈਨ ਵੀ ਇਸ ਨੂੰ ਖਰੀਦ ਸਕਦੇ ਹੋ ਤੇ ਆਨਲਾਈਨ ਵੀ ਖਰੀਦ ਸਕਦੇ ਹੋ। ਤੁਸੀਂ ਇਸ ਨੂੰ ਆਫਲਾਈਨ ਖਰੀਦਣ ਦੇ ਲਈ ਕਿਸੇ ਵੀ ਲੈਸਾਂ ਵਾਲੀ ਦੁਕਾਨ ਤੇ ਵਿਜ਼ਿਟ ਕਰਿਓ ਜਾਂ ਫਿਰ ਜਿੱਥੇ ਵੀ ਸਿਲਾਈ ਦਾ ਸਮਾਨ ਮਿਲਦਾ ਸਿਲਾਈ ਦੇ ਨਾਲ ਸੰਬੰਧਿਤ, ਉੱਥੋਂ ਤੁਹਾਨੂੰ ਈਜ਼ੀਲੀ ਇਹ ਮਿਲ ਜੂਗਾ। ਜੇ ਤੁਸੀਂ ਆਨਲਾਈਨ ਲੈਣਾ ਤਾਂ ਉਹਦਾ ਲਿੰਕ ਮੈਂ ਤੁਹਾਨੂੰ ਹੇਠਾਂ ਡਿਸਕ੍ਰਿਪਸ਼ਨ 'ਚ ਦੇ ਦੂੰਗੀ, ਤੁਸੀਂ ਉੱਥੋਂ ਖਰੀਦ ਲਿਓ। ਇਹ ਸਾਡੀ ਬਹੁਤ ਹੀ ਵਧੀਆ ਲਟਕਣ ਵਾਲੀ ਡੋਰੀ ਬਣ ਕੇ ਤਿਆਰ ਹੋਊਗੀ। ਵੀਡੀਓ 'ਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਇੱਕ ਸੋਹਣਾ ਜਿਹਾ ਕਮੈਂਟ ਕਰ ਦਿਓ। ਜਾਂਦੇ ਜਾਂਦੇ ਮੇਰੇ ਚੈਨਲ Mundi Boutique ਨੂੰ ਸਬਸਕ੍ਰਾਈਬ ਕਰ ਲਿਓ, ਇੰਸਟਾ ਤੇ ਫੇਸਬੁੱਕ ਤੇ ਵੀ ਜਰੂਰ ਫੋਲੋ ਕਰ ਲਿਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।